ਤੀਜੇ ਦਿਨ ਵੀ ਬਟਾਲਾ ਮੰਡੀ ਜਿਹੜੀ ਹੈ ਪੂਰੀ ਤਰ੍ਹਾਂ ਬੰਦ ਹੈ। ਤਸਵੀਰਾਂ ਤੁਹਾਨੂੰ ਦਿਖਾ ਦਾਂਗੇ ਕਿ ਲੇਬਰ ਜਿਹੜੀ ਹੈ ਉਹ ਸੁੱਤੀ ਹੋਈ ਹੈ ਬੋਰੀਆਂ ਦੇ ਉੱਤੇ। ਤੀਜੇ ਦਿਨ ਵੀ ਹੜਤਾਲ ਜਿਹੜੀ ਹੈ ਜਾਰੀ ਹੈ ਸਾਰੇ ਪੰਜਾਬ ਦੀਆਂ ਮੰਡੀਆਂ ਦੇ ਵਿੱਚ। ਲੇਬਰ ਲੇਬਰ ਦਾ ਰੋਟੀ ਪਾਣੀ ਦਾ ਖਰਚਾ ਵੀ ਓਨਾ ਪੈਣਾ ਹੈ ਤੇ ਲੇਬਰ ਜਿਹੜੀ ਹੈ ਉਹ ਸੁੱਤੀ ਪਈ ਹੈ, ਕੰਮਕਾਰ ਠੱਪ ਕਰਕੇ ਬੈਠੇ ਨੇ। ਬਟਾਲਾ ਮੰਡੀ ਦੀਆਂ ਤਸਵੀਰਾਂ ਦਿਖਾ ਰਹੇ ਆ। ਬਟਾਲਾ ਮੰਡੀ ਦੇ ਵਿੱਚ, ਬਟਾਲਾ ਮੰਡੀ ਨਹੀਂ, ਸਾਰੇ ਪੰਜਾਬ ਦੀਆਂ ਮੰਡੀਆਂ ਦੇ ਵਿੱਚ ਜਿਹੜਾ ਹੈ ਐਦਾਂ ਹੀ ਕੰਮਕਾਰ ਠੱਪ ਕੀਤਾ ਗਿਆ। ਤੀਜਾ ਦਿਨ ਅੱਜ ਅੱਜ ਫੇਰ ਪਹੁੰਚੇ ਆਪਾਂ, ਗੱਲਬਾਤ ਕਰਾਂਗੇ ਕੀ ਇਹਨਾਂ ਦਾ ਕਹਿਣਾ ਹੈ। ਤੀਜਾ ਦਿਨ ਹੋ ਗਿਆ, ਹਾਲੇ ਤੱਕ ਕੋਈ ਇਹਨਾਂ ਦੀ ਗੱਲ ਜਿਹੜੀ ਹੈ ਕਿ ਆਲਾ ਅਧਿਕਾਰੀ ਨਾਲ ਹੋਈ ਹੈ ਕਿ ਨਹੀਂ ਹੋਈ। ਆਪਾਂ ਗੱਲਬਾਤ ਕਰਦੇ ਹਾਂ ਪ੍ਰਧਾਨ ਸਾਹਿਬ ਨਾਲ ਪਹਿਲਾਂ, ਕੀ ਕਹਿੰਦੇ ਨੇ। ਸਾਰੀ ਸਮੁੱਚੀ ਟੀਮ ਖੜੀ ਹੈ, ਆਪਾਂ ਗੱਲਬਾਤ ਕਰਦੇ ਹਾਂ। ਸੋ ਨਮਸਕਾਰ ਭਾਜੀ।
ਨਮਸਕਾਰ ਭਾਜੀ।
ਕੀ ਨਾਮ ਜੇ?
ਮੇਰਾ ਨਾਮ ਸੰਨੀ ਸ਼ੇਰਗਿੱਲ, ਅਨਾਜ ਮੰਡੀ ਮਜ਼ਦੂਰ ਯੂਨੀਅਨ ਪ੍ਰਧਾਨ ਬਟਾਲਾ।
ਸੋ ਸੰਨੀ ਜੀ, ਕਿੱਦਾਂ ਦੇਖਦੇ ਹੋ ਕਿ ਤੀਜਾ ਦਿਨ ਹੋ ਗਿਆ, ਤੀਜੇ ਦਿਨ ਵੀ ਪੂਰੇ ਪੰਜਾਬ ਦੀਆਂ ਮੰਡੀਆਂ ਬੰਦ ਨੇ ਤੇ ਬਟਾਲੇ ਦੀ ਗੱਲ ਕਰ ਲਈਏ, ਬਟਾਲੇ ਵੀ ਵਿੱਚ ਵੀ ਜਿਹੜੀ ਲੇਬਰ ਵੀ ਕਿਤੇ ਨਾ ਕਿਤੇ ਰੈਸਟ ਕਰਦੀ ਪਈ ਹੈ। ਕਿੱਦਾਂ ਲੱਗਦੇ ਹੋ ਕਿ ਕਿ- ਅਹ ਕਿੱਦਾਂ ਚੱਲੂਗਾ ਕੰਮ ਫਿਰ ਏਦਾਂ?
ਦੇਖੋ ਜੀ, ਨਾ ਤੇ ਮ- ਸਾਡਾ ਕੋਈ ਰੈਸਟ ਕਰਨ ਨੂੰ ਜੀ ਕਰਦਾ, ਨਾ ਮਜ਼ਦੂਰਾਂ ਦਾ ਰੈਸਟ ਕਰਨ ਨੂੰ ਜੀ ਕਰਦਾ।
ਜੀ।
ਅਸੀਂ ਸਰਕਾਰ ਕੋਲ ਮੰਗ ਕਰਦੇ ਹਾਂ ਵੀ ਸਾਡੀ ਮਜ਼ਦੂਰੀ ਜਿਹੜੀ ਆ ਉਹਦੇ ਵਿੱਚ ਵਾਧਾ ਕੀਤਾ ਜਾਵੇ, ਅਸੀਂ ਆਪਣੇ ਕੰਮਾਂ ਦੇ ਉੱਤੇ ਪਰਤੀਏ। ਆਪਾਂ ਵਿਹਲੇ ਬਹਿ ਕੇ ਤੁਹਾਨੂੰ ਕੋਈ ਫਾਇਦਾ ਨਹੀਂ ਹੈਗਾ, ਕਿਉਂਕਿ ਇਹਦੇ ਨਾਲ ਕਿਸਾਨ ਵੀ ਪਰੇਸ਼ਾਨ ਨੇ, ਆੜ੍ਹਤੀ ਸਾਰੇ ਹੀ ਮੈਂ- ਯਾਨੀ ਕਿ ਹੜਤਾਲ ਤੇ ਗਏ ਨੇ ਸੈਲਰਾਂ ਵਾਲੇ। ਇਸ ਕਰਕੇ ਆਪਾਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਸਾਡੀਆਂ ਮੰਗਾਂ ਛੇਤੀ ਤੋਂ ਛੇਤੀ ਮੰਨੀਆਂ ਜਾਣ ਤੇ ਅਸੀਂ ਆਪਣੇ ਕੰਮਾਂ ਦੇ ਉੱਤੇ ਪਰਤੀਏ।
ਜੀ।
ਹਾਂਜੀ।
ਸੋ ਤਿੰਨ ਦਿਨ ਹੋ ਗਏ ਨੇ, ਅੱਜ ਤੀਜਾ ਦਿਨ ਹੈ। ਤੁਹਾਡੀ ਕੋਈ ਕਿਸੇ ਸਰਕਾਰੀ ਅਧਿਕਾਰੀ ਨਾਲ ਗੱਲਬਾਤ ਹੋਈ ਹੈ? ਉਹਨਾਂ ਨੇ ਤੁਹਾਨੂੰ ਆਸ਼ਵਾਸਨ ਦਿੱਤਾ ਹੋਵੇ ਕਿ ਤੁਹਾਡਾ ਜਿਹੜਾ ਮਸਲਾ ਹੱਲ ਹੋ ਜਾਊਗਾ? ਕੋਈ ਹੋਈ ਗੱਲਬਾਤ ਜਾਂ ਕੋਈ ਮੈਸੇਜ ਆਇਆ ਤੁਹਾਨੂੰ?
ਸਾਡੇ ਪੰਜਾਬ ਪ੍ਰਧਾਨ ਰਕੇਸ਼ ਕੁਮਾਰ ਜੀ ਤੁਲੀ ਅੰਮ੍ਰਿਤਸਰ, ਉਹਨਾਂ ਨੇ ਕੱਲ੍ਹ ਡੀਸੀ ਸਾਹਿਬ ਔਰ ਅੰਮ੍ਰਿਤਸਰ ਔਰ ਸੈ- ਸੈਕਟਰੀ ਬੋਰਡ ਪੰਜਾਬ ਦੇ ਨਾਲ ਮੀਟਿੰਗ ਕੀਤੀ ਆ। ਉਹਨਾਂ ਨੇ ਕੋਈ ਚਾਲੀ ਪੈਸੇ ਦਾ ਯਾਨੀ ਕਿ ਬੋ- ਪ੍ਰਤੀ ਨਗ ਬੋਰੀ ਵਿੱਚ ਵਾਧਾ ਕੀਤਾ ਹੈ, ਜੋ ਕਿ ਜਿਸ ਨੂੰ ਅਸੀਂ ਨਕਾਰਦੇ ਹਾਂ। ਅਸੀਂ ਉਹ ਮਜ਼ਦੂਰੀ ਨਹੀਂ ਲੈਣੀ, ਕਿਉਂਕਿ ਸਾਨੂੰ ਹਰਿਆਣੇ ਦੇ ਬੇਸ ਤੇ ਔਰ ਸਾਨੂੰ ਪੱਚੀ ਪਰਸੈਂਟ ਮਜ਼ਦੂਰੀ ਦਾ ਵਾਧਾ ਕੀਤਾ ਜਾਵੇ, ਸਾਡੇ ਘਰਾਂ ਦੀ ਜਿਹੜੀ ਰੋਟੀ ਪੱਕਦੀ ਹੋਵੇ।
ਜੀ। ਜੇ ਮੰਨ ਲਓ ਅੱਜ ਤਿੰਨ ਦਿਨ ਹੋ ਗਏ ਨੇ, ਜੇ ਤੁਹਾਨੂੰ ਕੋਈ ਅੱਜ ਸ਼ਾਮ ਤੱਕ ਦਾ ਕੋਈ ਮੈਸੇਜ ਨਹੀਂ ਆਂਦਾ, ਫਿਰ ਅਗਲਾ ਸਟੈਪ ਕੀ ਹੋਊਗਾ ਤੁਹਾਡਾ?
ਦੇਖੋ ਜੀ, ਇਹ ਲਗਾਤਾਰ ਅੱਜ ਤੀਸਰਾ ਦਿਨ ਹੜਤਾਲ ਹੈ ਜਿਹੜਾ ਉਹ ਚੱਲਣ ਡਿਆ ਵਾ। ਮਜ਼ਦੂਰ ਸਾਰੇ ਆਰਾਮ ਕਰਨ ਡੇ ਨੇ ਔਰ ਆਪਾਂ ਆਪਣੇ ਕੰਮਾਂ ਤੋਂ ਹਟ ਕੇ ਬੈਠੇ ਨੇ। ਜੇ ਅੱਜ ਸ਼ਾਮ ਤੱਕ ਕੋਈ ਸਰਕਾਰ ਫੈਸਲਾ ਲੈਂਦੀ ਠੀਕ ਹੈ, ਨਹੀਂ ਤਾਂ ਕੱਲ੍ਹ ਤੋਂ ਆਪਾਂ ਪੂਰੇ ਪੰਜਾਬ ਦੇ ਵਿੱਚ ਕੋਈ ਰਣਨੀਤੀ ਬਣਾ ਕੇ ਸੜਕਾਂ ਦੇ ਉੱਤੇ ਉਤਰਾਂਗੇ ਔਰ ਪੰਜਾਬ ਦੀਆਂ ਪੂਰੇ ਦੀਆਂ ਸੜਕਾਂ ਜਿਹੜੀਆਂ ਜਾਮ ਕੀਤੀਆਂ ਜਾਣਗੀਆਂ।
ਸੋ ਪ੍ਰਧਾਨ ਸਾਹਿਬ, ਲੇਬਰ ਆ, ਲੇਬਰ ਦਾ ਖਰਚਾ ਓਨਾ ਹੀ ਰਹਿਣਾ। ਤੁਹਾਡੇ ਵੀ ਪਰਿਵਾਰ ਨੇ, ਲੇਬਰ ਦੇ ਵੀ ਪਰਿਵਾਰ ਹੈ, ਬਾਹਰੋਂ ਵੀ ਮਜ਼ਦੂਰ ਆਏ ਦੇ ਨੇ, ਪਰ ਕਿਤੇ ਨਾ ਕਿਤੇ ਖਰਚਾ ਵੀ ਜਿਹੜਾ ਖਰਚਾ ਤੇ ਪੂਰਾ ਰਹਿਣਾ, ਪਰ ਕਿੱਦਾਂ ਚੱਲੂਗਾ ਏਦਾਂ ਜੇ ਹੜਤਾਲਾਂ ਚੱਲਦੀਆਂ ਰਹੀਆਂ? ਕਿਤੇ ਨਾ ਕਿਤੇ ਕਿਸਾਨ ਵੀ ਜਿਹੜੇ ਨੇ ਉਹ ਉਹ ਵੀ ਨਿਰਾਸ਼ ਨੇ, ਲੇਬਰ ਵੀ ਜਿਹੜੀ ਲੇਬਰ ਦਾ ਵੀ ਖਰਚਾ ਪੈ ਰਿਹਾ ਤੇ ਕਿਤੇ ਨਾ ਕਿਤੇ ਸਾਰਿਆਂ ਨੂੰ ਮਾਰ ਜਿਹੜੀ ਝੱਲਣੀ ਪੈ ਰਹੀ। ਕਿੱਦਾਂ ਫਿਰ ਚੱਲੂਗਾ ਜੀ ਇਹ ਕੰਮ?
ਦੇਖੋ ਜੀ, ਮਾਰ ਤੇ ਜੇ ਝੱਲਣੀ ਪੈਣੀ ਹੈਗੀ, ਕਿਉਂਕਿ ਤਿੰਨ ਦਿਨ ਤੋਂ ਮੰਡੀਆਂ ਬੰਦ ਨੇ, ਕੋਈ ਕੰਮਕਾਰ ਨਹੀਂ ਹੈਗਾ ਸਾਡੇ ਕੋਲ। ਅਸੀਂ ਜਿੱਦਾਂ ਮਰਜ਼ੀ ਇੱਧਰੋਂ ਉੱਧਰੋਂ ਫੜ ਤੜ ਕੇ ਯਾਨੀ ਕਿ ਗੁਜ਼ਾਰਾ ਕਰੀਏ ਆਪਣੇ ਲੇਬਰਾਂ ਦਾ, ਜਿਹੜਾ ਪੇਟ ਭਰੀਏ।
ਜੀ।
ਲੇਕਿਨ ਹੜਤਾਲ ਜਿਹੜੀ ਇਹ ਟੁੱਟਣ ਵਾਲੀ ਨਹੀਂ ਹੈ। ਇਹ ਕੱਲ ਤੋਂ ਆਪਾਂ ਸੜਕਾਂ ਦੇ ਉੱਤੇ ਉਤਰਾਂਗੇ। ਜਦੋਂ ਤੱਕ ਸਰਕਾਰ ਸਾਡੀਆਂ ਮੰਗਾਂ ਨਹੀਂ ਮੰਨਦੀ, ਉਦੋਂ ਤੱਕ ਆਪਾਂ ਆਪਣੇ ਕੰਮਾਂ ਦੇ ਉੱਤੇ ਨਹੀਂ ਤੁਰ
ਜੀ, ਸੋ ਗੱਲਬਾਤ ਵੀ ਕਰਾਂਗੇ, ਹੋਰ ਵੀ ਇੱਥੇ ਅਹ, ਮੈਂਬਰ ਮੌਜੂਦ ਨੇ, ਕੀ ਉਹਨਾਂ ਦਾ ਕਹਿਣਾ ਹੈ, ਗੱਲਬਾਤ ਕਰਦੇ ਹਾਂ। ਸੋ ਨਮਸਕਾਰ ਜੀ।
ਨਮਸਕਾਰ ਜੀ।
ਕੀ ਨਾਮ ਜੀ?
ਮੇਰਾ ਨਾਮ ਗੁਰਮੀਤ ਚੰਦ, ਬਟਾਲਾ ਮੰਡੀ ਮਜ਼ਦੂਰ ਯੂਨੀਅਨ ਦਾ ਜਨਰਲ ਸੈਕਟਰੀ।
ਜੀ।
ਹਾਂਜੀ, ਅਸੀਂ
ਸਾਹਿਬ, ਕਿੱਦਾਂ ਦੇਖਦੇ ਹੋ ਕਿ ਅੱਜ ਤਿੰਨ ਦਿਨ ਹੋ ਗਏ ਨੇ, ਤੁਸੀਂ ਪੂਰੀ ਆਪਣੀ ਜਿਹੜੀ ਟੀਮ ਲੈ ਕੇ ਐਦਾਂ ਹੀ ਬਟਾਲਾ ਮੰਡੀ ਦੇ ਵਿੱਚ ਹੜਤਾਲ ਤੇ ਬੈਠੇ ਹੋ, ਕੰਮਕਾਰ ਵੀ ਸਾਰਾ ਠੱਪ ਹੈ।
ਜੀ। ਹਾਂਜੀ। ਜੀ।
ਲੇਬਰ ਲੇਬਰ ਦੀ ਗੱਲ ਕਰ ਲਈ, ਲੇਬਰ ਵੀ ਤੁਸੀਂ ਤੁਸੀਂ ਉਹਨਾਂ ਨੂੰ ਰੋਟੀ ਪਾਣੀ ਛਕਾ ਰਹੇ ਹੋ।
ਹਾਂਜੀ।
ਤੇ ਕਿੱਦਾਂ ਚੱਲੂਗਾ ਕੰਮ ਫਿਰ? ਕਿਉਂ ਨਹੀਂ ਸਰਕਾਰਾਂ ਤੁਹਾਡੀਆਂ ਗੱਲਾਂ ਮੰਨਦੀਆਂ?
ਦੇਖੋ ਜੀ, ਸਰਕਾਰ ਨੇ ਨਹੀਂ ਵੀ ਸਾਡੀਆਂ ਮੰਗਾਂ ਮੰਨਦੀ, ਫਿਰ ਵੀ ਜਿਹੜੀ ਲੇਬਰ ਆ ਬਾਹਰੋਂ ਸੱਦੀ, ਉਹਨੂੰ ਤਾਂ ਰੋਟੀ ਪਾਣੀ ਖਿਲਾਉਣਾ ਪਏਗਾ ਸਾਨੂੰ। ਉਹਦੇ ਵਿੱਚ ਅਸੀਂ ਆਸੇ ਪਾਸਿਓਂ ਕਿਤੇ ਵੀ ਕੋਈ ਪੈਸੇ ਇਕੱਠੇ ਕਰੀਏ, ਜਿੱਥੋਂ ਵੀ ਮਰਜ਼ੀ ਲਈਏ, ਲੇਬਰ ਨੂੰ ਛਕਾਵਾਂਗੇ ਵੀ ਤੇ ਉਹਨਾਂ ਦੇ ਘਰਾਂ ਦੇ ਖਰਚੇ ਵੀ ਚੁੱਕਾਂਗੇ। ਜੇ ਆਪਾਂ ਹੜਤਾਲ ਤੇ ਬੈਠੇ ਆ ਤੇ ਹੜਤਾਲ ਤੇ ਬਹਿਣ ਦੇ ਵਿੱਚ ਕਈ ਮੁਸ਼ਕਲਾਂ ਆਉਂਦੀਆਂ ਨੇ, ਸਰਕਾਰ ਕਈ ਮੁਸ਼ਕਲਾਂ ਦਿੰਦੀ, ਅੱਜ ਉੱਠ ਪੈਣਗੇ, ਕੱਲ ਉੱਠ ਪੈਣ। ਪਰ ਇਹ ਭਗਵੰਤ ਮਾਨ ਸਰਕਾਰ ਦਾ ਜਿਹੜਾ ਨਾ ਗਲਤ ਖਿਆਲ ਹੈ ਕਿ ਇਹ ਸਰਕਾਰ ਜਿਹੜੀ ਇਹ ਮਤਲਬ ਕਿ ਇਹਨਾਂ ਮਜ਼ਦੂਰਾਂ ਨੂੰ ਠਾਲ ਦੇਗੀ। ਅਸੀਂ ਨਹੀਂ ਸ- ਓਨਾ ਚਿਰ ਉੱਠਣਾ ਜਿੰਨਾ ਚਿਰ ਸਾਡਾ ਪੱਚੀ ਪਰਸੈਂਟ ਤੇ ਜਿਹੜਾ ਹਰਿਆਣੇ ਦੀ ਮਜ਼ਦੂਰੀ ਬਰਾਬਰ ਨਹੀਂ ਕਰਦੇ, ਪੰਜ ਰੁਪਏ ਤੋੜਾ ਲੋਡਿੰਗ ਦੇ ਜੇ ਬਰਾਬਰ ਨਹੀਂ ਕਰਦੇ ਸਾਡੇ ਨਾਲ, ਅਸੀਂ ਓਨਾ ਚਿਰ ਕੋਈ ਵੀ ਫੈਸਲਾ ਨਹੀਂ ਲਾਉਣਾ, ਕਿਉਂਕਿ ਸਾਡੇ ਜਿਹੜੇ ਹਾਈ ਕਮਾਂਡ ਦੇ ਲੀਡਰ ਨੇ, ਸੂਬਾ ਕਮੇਟੀ ਦੇ, ਆੜ੍ਹਤੀ ਐਸੋਸੀਏਸ਼ਨ ਦੇ ਪ੍ਰਧਾਨ ਨੇ, ਇਹ ਸਾਡੇ ਸਾਰੇ ਨਾਲ ਨੇ, ਜਿਨ੍ਹਾਂ ਦੇ ਵਿਜੇ ਕਾਲੜਾ ਜੀ, ਰਕੇਸ਼ ਕੁਮਾਰ ਤੁੱਲੀ ਜੀ, ਇਹ ਸਾਡੇ ਨਾਲ ਨੇ ਸਭ। ਅਸੀਂ ਇੱਕ ਮੁੱਠ ਇਸੇ ਕਰਕੇ ਆ ਤਾਂ ਹੜਤਾਲ ਕੀਤੀ ਏ ਕਿ ਇਕੱਲੇ ਇਕੱਲੇ ਨਹੀਂ ਸਾਡੇ ਕੋਲ ਇਹ ਵਾਰਾ ਖਾਣਾ। ਅਸੀਂ ਜਦੋਂ ਵੀ ਹੜਤਾਲ ਕਰਾਂ, ਇਕੱਠੇ ਕਰਾਂਗੇ ਤੇ ਇਕੱਠੇ ਜਦੋਂ ਆੜ੍ਹਤੀ ਸਾਡੇ ਨਾਲ ਤੇ ਮਜ਼ਦੂਰ ਉਹਨਾਂ ਦੇ ਨਾਲ ਨੇ, ਉਹਨਾਂ ਦੀ ਢਾਈ ਰੁਪਏ ਦਾਮੀ ਵੀ ਦਵਾਵਾਂਗੇ ਤੇ ਨਾਲ ਲੇਬਰ ਦੀ ਵੀ ਮਜ਼ਦੂਰੀ ਉਹ ਦਵਾਉਣਗੇ। ਉਹ ਸਾਨੂੰ ਦਵਾਉਣਗੇ, ਅਸੀਂ ਉਹਨਾਂ ਨੂੰ ਦਵਾਵਾਂਗੇ, ਕਿਉਂਕਿ ਇਹ ਇੱਕ ਮੁੱਠ ਦੇ ਇੱਕ ਮੁੱਠ ਬੰਨ੍ਹ ਲਈਏ ਨਾ ਤਾਂ ਉਹਨੂੰ ਤੋੜਨਾ ਮੁਸ਼ਕਲ ਹੋ ਜਾਂਦਾ। ਅਗਰ ਅਸੀਂ ਇਕੱਲੇ ਇਕੱਲੇ ਹੋ ਜਾਂਦੇ ਆ ਤੇ ਉਹਦੇ ਵਿੱਚ ਜਿਹੜਾ ਸਾਡਾ ਨੁਕਸਾਨ ਹੁੰਦਾ ਸੀ। ਇਸ ਕਰਕੇ ਅਸੀਂ ਆੜ੍ਹਤੀ ਐਸੋਸੀਏਸ਼ਨ ਦੇ ਪ੍ਰਧਾਨ ਵਿਜੇ ਕਾਲੜਾ ਜੀ, ਸਾਡੇ ਮੰਡੀ ਦੇ ਬਟਾਲਾ ਦੇ ਗੁਰਵਿੰਦਰ ਸਿੰਘ ਜੀ ਜੌਲੀ ਨੇ, ਭਾਜੀ ਨਾਗਨੇ ਦਾ ਕੀ ਨਾਂ ਮਨਵੀਰ ਸਿੰਘ, ਇਹ ਵੀ ਨੇ ਸਾਡੇ ਨਾਲ। ਅਸੀਂ ਸਾਰੇ ਆੜ੍ਹਤੀ ਐਸੋਸੀਏਸ਼ਨ ਤੇ ਸੰਨੀ ਪ੍ਰਧਾਨ ਆਪਣੇ ਸਾਡੇ ਬਟਾਲਾ ਦੇ ਨੇ, ਮਜ਼ਦੂਰਾਂ ਦੇ ਜਿਹੜੇ ਪ੍ਰਧਾਨ ਨੇ, ਅਸੀਂ ਮਿਲ ਕੇ ਸਾਰਿਆਂ ਨੇ ਇਹ ਫੈਸਲਾ ਲਿਆ ਕਿ ਜਿੰਨਾ ਚਿਰ ਸਰਕਾਰ ਸਾਡੀਆਂ ਮੰਗਾਂ ਤੇ ਖਰੀ ਨਹੀਂ ਉਤਰਦੀ, ਓਨਾ ਚਿਰ ਹੜਤਾਲ ਸਾਡੀ ਜਾਰੀ ਰਹੀ। ਅੱਗੇ ਰਹੀ ਸਾਡੀ ਮਜ਼ਦੂਰਾਂ ਨੂੰ ਇਹ ਸੀ ਕਿ ਇਹਨਾਂ ਨੂੰ ਹੋਰੇ ਖਰਚਾ ਕਿੱਥੋਂ ਮਿਲਣਾ, ਕਿੰਨਾ ਨਹੀਂ। ਅੱਜ ਸਾਡੇ ਕਮੇਟੀ ਨੇ ਫੈਸਲਾ ਕੀਤਾ ਕਿ ਆਪਾਂ ਜਿੰਨਾ ਚਿਰ ਹੜਤਾਲ ਤੇ ਰਹਾਂਗੇ, ਓਨਾ ਚਿਰ ਮਜ਼ਦੂਰਾਂ ਕੋਲੋਂ ਖਰਚਾ ਨਹੀਂ ਕੱਟਾਂਗੇ, ਆਪਣੇ ਕੋਲ ਆਸੇ ਪਾਸੋਂ ਲੈ ਕੇ ਖਰਚ ਕਰਕੇ ਉਹਨਾਂ ਨੂੰ ਪੇਟ ਪਾਲਾਂਗੇ, ਹੜਤਾਲ ਨਹੀਂ ਛੱਡਾਂਗੇ। ਕਿ ਜੇ ਇਹ ਸੋਚੇ ਸਰਕਾਰ ਕਿ ਮਤਲਬ ਕਿ ਇਹਨਾਂ ਨੂੰ ਖਰਚਾ ਪੈ ਰਿਹਾ, ਮਜ਼ਦੂਰਾਂ ਦਾ ਖਰਚਾ ਪੈ ਰਿਹਾ ਤੇ ਆਪੇ ਉੱਠ ਜਾਣਗੇ, ਇਹ ਭਗਵੰਤ ਮਾਨ ਸਰਕਾਰ ਦਾ ਗਲਤ ਖਿਆਲ ਹੈ। ਇਹ ਆਪਣੇ ਮਨ ਚੋਂ ਕੱਢ ਦੇਵੇ ਤੇ ਜੇ ਛੇਤੀ ਮੰਗਾਂ ਮੰਨ ਲਏ ਠੀਕ ਹੈ, ਨਹੀਂ ਤੇ ਫਿਰ ਸੜਕਾਂ ਤੇ ਜੋ ਸਾਨੂੰ ਤੋਂ ਆਰਡਰ ਆਵੇਗਾ ਸੂਬਾ ਕਮੇਟੀ ਦਾ, ਫਿਰ ਸਖਤ ਸੜਕਾਂ ਤੇ ਉਤਰਾਂਗੇ।
ਸੋ ਗੱਲਬਾਤ ਕੀਤੀ ਆਪਾਂ, ਹੋਰ ਵੀ ਇੱਥੇ ਮੈਂਬਰ ਮੌਜੂਦ ਨੇ, ਕੀ ਕਹਿਣਾ ਉਹਨਾਂ ਦਾ। ਸੋ ਨਮਸਕਾਰ ਭਾਜੀ।
ਨਮਸਕਾਰ।
ਕੀ ਨਾਮ ਜੀ?
ਮੇਰਾ ਨਾਮ ਫਕੀਰ ਚੰਦ, ਸੈਕਟਰੀ।
ਫਕੀਰ ਚੰਦ ਸੈਕਟਰੀ ਸਾਹਿਬ, ਕਿੱਦਾਂ ਦੇਖਦੇ ਹੋ ਕਿ ਅੱਜ ਤੀਜਾ ਦਿਨ ਹੋ ਗਿਆ ਪਰ ਸਰਕਾਰ ਵੱਲੋਂ ਕੋਈ ਤੁਹਾਨੂੰ ਮੈਸੇਜ ਜਾਂ ਕੋਈ ਆਇਆ?
ਨਹੀਂ ਸਰ, ਕੋਈ ਨਹੀਂ ਹੈ ਸਰ। ਅੱਜ ਘੱਟੋ ਘੱਟ ਅਸੀਂ ਨਾ ਘੱਟੋ ਘੱਟ ਦਸ ਵਾਰੀ, ਪੰਦਰਾਂ ਵਾਰੀ ਕਟਾਰੂ ਚੱਕ ਨੂੰ ਦੋ ਤਿੰਨ ਵਾਰੀ ਮਿਲ ਚੁੱਕੇ ਹਾਂ।
ਜੀ।
ਅਸੀਂ ਬਸ ਖੁੱਡੀਆਂ ਸਾਹਿਬ ਨੂੰ ਮਿਲ ਚੁੱਕੇ ਹਾਂ।
ਜੀ।
ਇਸ ਤਰ੍ਹਾਂ ਕਈ ਵਾਰ ਚੰਡੀਗੜ੍ਹ ਚ ਆ ਗਏ। ਹਰ ਮੀਟਿੰਗ ਵਿੱਚ ਸਾਡਾ ਘੱਟੋ ਘੱਟ ਇੱਕ ਮੰਡੀ ਦਾ ਖਰਚਾ ਦਸ ਹਜ਼ਾਰ ਤੋਂ ਬਾਰਾਂ ਹਜ਼ਾਰ ਹੁੰਦਾ।
ਜੀ।
ਉੱਥੇ ਪੰਜੀ ਪੰਜੀ, ਤੀਹ ਤੀਹ, ਚਾਲੀ ਚਾਲੀ ਗੱਡੀਆਂ ਅਸੀਂ ਜਾਂਦੇ ਨੇ। ਬਹੁਤ ਖਰਚਾ ਕਰਦੇ ਆ, ਪਰ ਸਾਨੂੰ ਲਾਰੇ ਤੇ ਲਾਰੇ, ਲਾਰੇ ਤੇ ਲਾਰੇ, ਲਾਰੇ ਤੇ ਲਾਰੇ ਲੈ ਗਏ। ਦੋ ਸਾਲ ਪਹਿਲਾਂ ਜਿਹੜਾ ਇਹਨਾਂ ਵਾਅਦਾ ਕੀਤਾ ਸੀ ਸਾਡੇ ਨਾਲ ਪੱਚੀ ਪਰਸੈਂਟ ਦਾ, ਉਹ ਕਾਗਜ਼ਾਂ 'ਚ ਲਾਗੂ ਆ, ਪਰ ਹਜੇ ਤੱਕ ਸਾਡੇ ਕੋਲ ਪੱਚੀ ਪਰਸੈਂਟ ਮਜ਼ਦੂਰੀ ਨਹੀਂ ਆਈ।
ਜੀ।
ਇਸ ਕਰਕੇ ਸਾਨੂੰ ਮਜਬੂਰਨ ਮੰਡੀ ਬੰਦ ਕਰਨੀ ਪੈ ਰਹੀ।
ਸੋ ਖਰਚਾ ਵੀ ਓਨਾ ਹੈ, ਬੱਚੇ ਵੀ ਪਾਲਣੇ ਨੇ, ਪਰ ਕਿਤੇ ਨਾ ਕਿਤੇ ਤੁਹਾਡੀ ਅਹ, ਜਿਹੜੀ ਯੂਨੀਅਨ ਆ, ਉਹਨਾਂ ਨੇ ਕਹਿ ਦਿੱਤਾ ਕਿ ਲੇਬਰ ਨੂੰ ਜਿਹੜਾ ਖਰਚਾ ਵੀ, ਰੋਟੀ ਪਾਣੀ ਵੀ ਤੁਹਾਡੇ ਵੱਲੋਂ ਫ੍ਰੀ ਛਕਾਈ ਜਾ ਰਹੀ ਹੈ। ਕਿੱਦਾਂ ਦੇਖਦੇ ਹੋ, ਕੰਮਕਾਰ ਵੀ ਠੱਪ ਹੋ ਗਿਆ ਮੰਡੀਆਂ 'ਚ, ਕਿਸਾਨ ਵੀ ਜਿਹੜੇ ਨੇ ਉਹਨਾਂ ਦੀ ਵੀ ਫਸਲ ਕਿਤੇ ਨਾ ਕਿਤੇ ਰੁਲਦੀ ਪਈ ਹੈ ਤੇ ਜਿਹੜੇ ਆੜ੍ਹਤੀਏ ਉਹਨਾਂ ਦਾ ਵੀ ਕਿਤੇ ਨਾ ਕਿਤੇ ਨੁਕਸਾਨ ਹੋ ਰਿਹਾ। ਕੀ ਕਹਿਣਾ ਚਾਹੁੰਦੇ ਹੋ?
ਸਰ ਵੇਖੋ, ਗੱਲ ਤਾਂ ਕਿ ਇਹ ਸਾਰੇ ਦਾ ਜ਼ਿੰਮੇਵਾਰ ਸਿਰਫ ਸਰਕਾਰ, ਮਾਨ ਸਰਕਾਰ ਜ਼ਿੰਮੇਵਾਰ ਹੈ, ਕਿਉਂਕਿ ਉਹਨੇ ਸਾਨੂੰ ਵਾਅਦਾ ਕਰ ਦਿੱਤਾ। ਜਿੰਨੀ ਸਾਡੀ ਲੇਬਰ ਇਹਨਾਂ ਨਾਲ ਸਾਡੀ ਰੋਟੀ ਰੋਜੀ ਨਹੀਂ ਪੂਰੀ ਹੁੰਦੀ। ਜਿੰਨੀ ਸਾਡੀ, ਅਸੀਂ ਸਵੇਰੇ ਚਾਰ ਵਜੇ ਤੋਂ ਉੱਠਦੇ ਹਾਂ, ਸਵੇਰੇ ਰਾਤ ਕੰਮ ਕਰਦੇ ਸਾਨੂੰ ਬਾਰਾਂ ਵਜੇ ਆ, ਦਿਹਾੜੀ ਲੱਗਦੀ ਤਿੰਨ ਚਾਰ ਸੌ ਰੁਪਈਆ, ਉਹਨਾਂ ਮਹਾ ਰਾਸ਼ਨ ਖਰਚਾ ਹੀ ਪੂਰਾ ਹੁੰਦਾ। ਬੰਦੇ ਐਡਵਾਂਸ ਲੈ ਕੇ ਭੱਜਣ ਨੂੰ ਫਿਰਨ ਡਏ ਨੇ। ਬਹੁਤ ਮੁਸ਼ਕਲ ਹਾਲਾਤਾਂ ਵਿੱਚ ਪੈ ਗਏ ਆ, ਨਹੀਂ ਪੂਰਾ ਹੁੰਦਾ, ਇਸ ਕਰਕੇ ਮਜਬੂਰਨ ਹੀ ਮੰਡੀ ਬੰਦ ਕਰਨੀ ਪੈ ਰਹੀ।
ਸੋ ਗੱਲਬਾਤ ਕੀਤੀ ਹੈ ਜੀ, ਉਹਨਾਂ ਨੇ ਕਿਹਾ ਹੈ ਕਿ ਬੜੇ ਮੁਸ਼ਕਲ ਹਾਲਾਤਾਂ ਦੇ ਵਿੱਚੋਂ ਲੰਘਦੇ ਪਏ ਆ। ਜੇ ਲੇਬਰ ਦੀ ਗੱਲ ਕਰ ਲਈਏ ਤੇ ਲੇਬਰ ਜਿਹੜੀ ਹੈ ਬਾਹਰੋਂ ਵੀ ਆਈ ਹੈ, ਪਰ ਉਹਨਾਂ ਨੂੰ ਇਹਨਾਂ ਨੇ ਯੂਨੀਅਨ ਦੇ ਸਾਰੇ ਮੈਂਬਰਾਂ ਨੇ ਇੱਕ ਮੀਟਿੰਗ ਕਰਕੇ ਉਹਨਾਂ ਨੂੰ ਵੀ ਜਿਹੜਾ ਇਹ ਖਾਣਾ ਆਪਣੇ ਵੱਲੋਂ ਜਿਹੜਾ ਹੈ ਫ੍ਰੀ ਕਰ ਦਿੱਤਾ ਹੈ ਕਿ ਕਿਸੇ ਤਰ੍ਹਾਂ ਦੀ ਉਹਨਾਂ ਨੂੰ ਵੀ ਕੋਈ ਪ੍ਰੋਬਲਮ ਨਾ ਆਵੇ। ਦੇਖੋ, ਬੜੀ ਵੱਡੀ ਗੱਲ ਹੈ ਕਿ ਉਹ ਜੇ ਲੇਬਰ ਕੰਮ ਕਰਦੀ ਏ ਤਾਂ ਫੇਰ ਹੀ ਲੋਕਾਂ ਦੇ ਘਰਾਂ ਦੇ ਵਿੱਚ ਚੌਲ ਜਾਂ ਆਟਾ ਪਹੁੰਚਦਾ ਏ, ਤੇ ਉਹ ਲੇਬਰ ਦੀ ਜਿਹੜੀ ਇਹ ਰੋਟੀ ਇਹਨਾਂ ਨੇ ਫ੍ਰੀ ਕਰ ਦਿੱਤੀ ਹੈ। ਸੋ ਜਿੰਨਾ ਤੱਕ ਮੰਗਾਂ ਕਹਿੰਦੇ ਨੇ ਨਹੀਂ ਮੰਨੀਆਂ ਜਾਣਗੀਆਂ, ਉਨੀ ਦੇਰ ਪੰਜਾਬ ਦੀਆਂ ਮੰਡੀਆਂ ਐਦਾਂ ਹੀ ਬੰਦ ਰਹਿਣਗੀਆਂ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਕੈਮਰਾ ਪਰਸਨ ਪਵਨ ਅਗਰਵਾਲ ਦੇ ਨਾਲ ਲੱਕੀ ਰਾਜਪੂਤ, ਬਟਾਲਾ।